ਉਹਨਾਂ ਵੀਰਾਂ ਦਾ ਸਭ ਤੋਂ ਪਹਿਲਾਂ ਸਾਰੇ ਟਰਸਟ ਵੱਲੋਂ, ਸੰਗਤ ਵੱਲੋਂ ਧੰਨਵਾਦ, ਜੀ ਆਇਆਂ ਨੂੰ। ਤੇ ਅਸੀਂ ਅੱਜ ਬੇਬੇ ਨਾਨਕੀ ਦਾ ਪੰਜ ਸੌ ਸੱਠ ਸਾਲਾ ਜਨਮ ਉਤਸਵ ਅਹ, ਸਮੂਹ ਸੰਗਤਾਂ ਮਨਾ ਰਹੀਆਂ ਹਨ ਤੇ ਉਸ ਦੇ ਸੰਬੰਧ ਵਿੱਚ ਮੈਂ ਆਪ ਨੂੰ ਵੇਰਵੇ ਸਹਿਤ ਬਹੁਤ ਸ਼ੋਰਟ ਸ਼ੋਰਟ ਦੱਸਣ ਲੱਗਾ ਹਾਂ ਵੀ ਅੱਜ ਕੱਲ੍ਹ ਇੱਕ ਅਪ੍ਰੈਲ ਵਾਲੇ ਦਿਨ ਅਹ, ਬ- ਅਹ, ਨਿਸ਼ਾਨ ਸਾਹਿਬ ਦੇ ਚੋਲੇ ਦੀ ਸੇਵਾ, ਉਦੋਂ ਬਾਅਦ ਅਸੀਂ ਬੱਚਿਆਂ ਦੇ ਦਮਾਲੇ ਤੇ ਜਿਹੜੀ ਦੂਜੀ ਪੱਗ ਆ, ਦੋਨਾਂ ਤਰ੍ਹਾਂ ਦੀਆਂ ਦੇ ਮੁਕਾਬਲੇ ਰੱਖੇ ਸੀਗੇ ਤੇ ਉਹਨਾਂ ਨੂੰ ਬੱਚਿਆਂ ਨੂੰ ਦੇ ਇਨਾਮ ਵੰਡ ਅਹ, ਜੋ ਆਂਦਾ ਸੀ ਉਹਨਾਂ ਦੀ ਸੇਵਾ ਕੀਤੀ। ਤੇ ਅੱਜ ਰਾਤ ਸੀਗੇ ਧਾਰਮਿਕ ਡਰਾਮੇ, ਤਾਂ ਜੋ ਜਿਹੜੇ ਆਪਣੇ ਬੱਚੇ ਆ ਛੋਟੇ ਛੋਟੇ, ਇਹਨਾਂ ਨੂੰ ਪਤਾ ਲੱਗੇ ਵੀ ਸਿੱਖੀ ਸਾਡੀ ਕੀ ਆ ਤੇ ਸਿੱਖੀ ਦੀ ਅਣਖ ਕੀ ਆ। ਉਹਦੇ ਮੁਤਾਬਿਕ ਵੀ ਸਿੱਖ ਅਹ ਸਿੱਖਾਂ ਨਿਆਣੇ ਬੱਚਿਆਂ ਨੂੰ ਇਹ ਪਤਾ ਲੱਗੇ ਵੀ ਆਪਣੀ ਸਿੱਖੀ ਦੀ ਕਿੰਨੀ ਕੀਮਤ ਆ, ਕੀ ਇਹਦਾ ਚ- ਚੰਗਿਆਈ ਤੇ ਕੀ ਬੁਰਾਈ।
ਬਾਬਾ ਜੀ, ਕਿੰਨੇ ਕੁ ਇੱਥੇ ਲੜਕੀਆਂ ਦੇ ਵਿਆਹ?
ਅ- ਅ- ਅੱਜ ਹੁਣ ਸਵੇਰੇ ਪਹਿਲਾਂ ਅਹ, ਸੰਗਤਾਂ ਤੇ ਸਮੂਹ ਸੰਗਤ ਜਿਹੜੀ ਸੀ, ਬੀਬੀਆਂ ਪ੍ਰਭਾਤ ਫੇਰੀ ਮਹਾਰਾਜ ਦੀ ਸਾ- ਅਹ, ਸਰੂਪ ਦੇ ਨਾਲ ਬੱਸ ਦੇ ਵਿੱਚ ਇਹਨਾਂ ਬੈਂਡ ਤੇ ਅਹ, ਪੰਜ ਪਿਆਰੇ ਦੇ ਨਾਲ ਇਹ ਨਗਰ ਪ੍ਰਭਾਤ ਫੇਰੀ ਅਹ, ਆਰੰਭ ਹੋਈ ਸੀ ਸਵੇਰੇ ਤੇ ਬਾਅਦ ਵਿੱਚ ਹੁਣ ਅਖੰਡ ਪਾਠ ਅਹ, ਨੌ ਅਖੰਡ ਪਾਠ ਆਰੰਭ ਹੋਏ ਆ। ਉਹਨਾਂ ਦਾ ਭੋਗ ਪਰਸੋਂ ਨੂੰ ਪੈਣਾ ਆਪਣੇ ਅਹ, ਚਾਰ ਤਰੀਕ ਨੂੰ। ਤੇ ਅ- ਅ- ਰਾਤ ਅ, ਅੱਜ ਹੁਣ ਅੱਜ ਹੁਣ ਨੌ ਲੜਕੀਆਂ ਦੇ ਆਨੰਦ ਕਾਰਜ ਜੋ ਕਿ ਗੁਰਦੁਆਰਾ ਸਾਹਿਬ ਵੱਲੋਂ ਹੋਣੇ ਆ ਤੇ ਉਹ ਉਹਨਾਂ ਦੇ ਆਨੰਦ ਕਾਰਜਾਂ ਦਾ ਆਰੰਭ ਹੋਣ ਲੱਗੇ ਆ ਤੇ ਉਹ ਉਹ- ਉਦੋਂ- ਉਸ ਉਪਰੰਤ ਰਾਤ ਨੂੰ ਢਾਡੀ ਦਰਬਾਰ ਹੋਣਾ ਹੈ।
ਬਾਬਾ ਜੀ, ਨਗਰ ਕੀਰਤਨ ਵੀ ਕੱਢਿਆ ਗਿਆ?
ਨਗਰ ਕੀਰਤਨ ਜੀ ਕੱਲ੍ਹ ਨੂੰ ਸਵੇਰੇ ਅ, ਤਿੰਨ ਅਪ੍ਰੈਲ ਨੂੰ ਅ, ਤਕਰੀਬਨ ਗਿਆਰਾਂ ਵਜੇ ਆਰੰਭ ਹੋਣਾ ਆ। ਉਹਦੇ ਵਿੱਚ ਇਲਾਕੇ ਦੀ ਸੰਗਤ ਵਿਦੇ- ਦੇ ਜੋ ਇੰਗਲੈਂਡ ਤੇ ਹੋਰ ਵਿਦੇਸ਼ਾਂ ਤੋਂ ਆਈ ਆ, ਉਹਨਾਂ ਨੇ ਸ਼ਾਮਲ ਹੋਣਾ ਤੇ ਕਾਫੀ ਸੰਗਤ ਦਿੱਲੀ ਤੋਂ ਵੀ ਆਈ ਆ, ਹੋ ਸਕਦਾ ਇੱਕ ਅੱਧੀ ਬੱਸ ਹੋਰ ਵੀ ਆਵੇ ਤੇ ਹੋਰ ਜਿੱਦਾਂ ਬਾਕੀ ਦੂਰੋਂ ਦੂਰੋਂ ਸੰਗਤਾਂ ਇੱਥੇ ਨਗਰ ਕੀਰਤਨ ਸ਼ਾਮਲ ਹੋਣਾ ਤੇ ਇਸ ਸਮਾਗਮ ਵਿੱਚ ਸ਼ਾਮਲ ਹੋ ਰਹੀਆਂ।
ਇਸ ਸਮਾਗਮ ਦੇ ਵਿੱਚ ਧਾਰਮਿਕ ਸ਼ਖਸੀਅਤਾਂ, ਅਹ, ਸੰਤ ਸਾਧੂ ਕਿੰਨੇ ਕੁ ਆ ਰਹੇ ਨੇ?
ਕਿੱਦਾਂ ਜੀ?
ਧਾਰਮਿਕ ਸ਼ਖਸੀਅਤਾਂ ਆ ਰਹੀਆਂ ਨੇ ਇੱਥੇ ਜੀ, ਸੰਤ ਮਹਾਂਪੁਰਸ਼?
ਅਹ ਉਹਦੇ ਵਿੱਚ ਆ ਰਹੇ ਹੈਗੇ ਆ, ਮ- ਅਹ ਆਪਣਾ ਅਸੀਂ ਤੁਹਾਨੂੰ ਦੱਸ ਦਈਏ ਤੇ ਸ- ਸੰਤ ਬਾਬਾ ਅਹ, ਗੁਰਮੇਜ ਸਿੰਘ ਜੀ ਸੈਦਰਾਣਾ, ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਵਾਲੇ, ਅਹ, ਬਿਧੀ ਚੰਦ ਵਾਲੇ ਬਾਬਾ ਜੀ, ਤਾਂ ਇਸੇ ਤਰ੍ਹਾਂ ਹੀ ਅਹ, ਬ- ਬਾਬਾ ਜੀ ਖਖਰੈਣ ਤੋਂ ਸਰਦਾਰ ਅਮਰੀਕ ਸਿੰਘ ਬਾਬਾ ਜੀ ਆ ਰਹੇ ਹੈ ਤੇ ਹੋਰ ਵੀ ਸੰਤ ਜਿਨ੍ਹਾਂ ਨੇ ਮੌਕੇ ਤੇ ਆਉਣਾ ਹੈਗਾ, ਉਹਨਾਂ ਨੇ ਤੇ ਸ਼ਾਮਲ ਹੋਣਾ ਆ ਤੇ ਰਾਤ ਨੂੰ ਕੀਰਤਨ ਦਰਬਾਰ ਹੋਣਾ ਤੇ ਪਰਸੋਂ ਨੂੰ ਇਹਨਾਂ ਦੇ ਭੋਗ ਤਕਰੀਬਨ ਨੌ ਵਜੇ ਦੇ ਕਰੀਬ ਪੈਣਗੇ ਤੇ ਉਦੋਂ ਬਾਅਦ ਫਿਰ ਧਾਰਮਿਕ ਦੀਵਾਨ ਚੱਲਣਾ ਹੈ।
ਤੇ ਇਸ ਕਰਕੇ ਜਿੰਨੀਆਂ ਵੀ ਸੰਗਤਾਂ ਆਈਆਂ, ਜਿਨ੍ਹਾਂ ਨੇ ਆਉਣਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਆਪ ਜੀ ਦਾ ਵੀ ਜੋ ਆਪ ਜੀ ਇੱਥੇ ਸਾਡੇ ਕੋਲ ਇੰਟਰਵਿਊ ਲੈਣ ਆਏ ਆ। ਪਰ ਇੱਕ ਗੱਲ ਜ਼ਰੂਰ ਆ ਵੀ ਇਹ ਜਿਹੜੀ ਸਟੇਜ ਆ, ਪਹਿਲੇ ਦਿਨ ਤੋਂ, ਜਿਸ ਦਿਨ ਤੋਂ ਗੁਰੂ ਬੇਬੇ ਨਾਨਕੀ ਦਾ ਸਥਾਨ ਬਣਿਆ, ਇੱਥੇ ਕੋਈ ਪੋਲੀਟੀਕਲ ਜਾਂ ਰਾਜਨੀਤਿਕ ਪਾਰਟੀ ਦਾ ਕੋਈ ਬਿਆਨ ਨਹੀਂ ਦਿੰਦਾ, ਕਿਉਂਕਿ ਅਸੀਂ ਇਸ ਸਟੇਜ ਨੂੰ ਪਹਿਲਾਂ ਤੋਂ ਹੀ ਸਾਨੂੰ ਬੀਬੀ ਜੀ ਨੇ, ਜਿਨ੍ਹਾਂ ਨੇ ਬੀਬੀ ਬਲਵੰਤ ਕੌਰ ਜੀ, ਜਿਨ੍ਹਾਂ ਨੇ ਇਹ ਉਹਨਾਂ ਦੀ ਇਹ ਮਤਲਬ ਕਾਫੀ ਉਦਮ ਦੇ ਨਾਲ ਇਹ ਗੁਰੂ ਘਰ ਬੇਬੇ ਨਾਨਕੀ ਦਾ ਬਣਿਆ, ਤਾਂ ਉਹ ਉਹਦੇ ਮੁਤਾਬਕ ਸਾਨੂੰ ਉਹਨਾਂ ਦੀ ਇਹੀ ਸਿੱਖਿਆ ਸੀ ਵੀ ਆਪਾਂ ਇਹਨੂੰ ਗੁਰੂ ਘਰ ਹੀ ਰੱਖਣਾ, ਪੋਲੀਟ- ਇਹ ਮਤਲਬ ਸਿਆਸੀ ਨਹੀਂ ਬਣਾਉਣਾ ਹੈਗਾ। ਤੇ ਇਹ- ਇਸ ਕਰਕੇ ਸਾਡੇ ਇੱਥੇ ਨਿਰੋਲ ਗੁਰਬਾਣੀ ਧਾਰਮਿਕ ਜਿਹੜਾ ਪ੍ਰੋਗਰਾਮ ਹੁੰਦਾ, ਦੂਜਾ ਅਸੀਂ ਕਰਦੇ ਨਹੀਂ। ਤੇ ਜਿਹੜੇ ਵੀ ਸਾਡੇ ਕੋਲ ਬਾਕੀ ਸੰਗਤ ਸਾਰੀ ਆਉਂਦੀ ਆ, ਸਾਰੀਆਂ ਪਾਰਟੀਆਂ ਵੀ ਆਉਂਦੀਆਂ, ਅਸੀਂ ਉਹਨਾਂ ਦਾ ਮਾਣ ਸਤਿਕਾਰ ਜ਼ਰੂਰ ਕਰਦੇ ਹਾਂ, ਪਰ ਸਟੇਜ ਤੇ ਬੋਲਣ ਤੋਂ ਉਹਨਾਂ ਨੂੰ ਇਹ ਕਹੀਦਾ, ਭਾਈ ਜੇ ਬੋਲਣਾ ਤੇ ਗੁਰੂ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਨਾਨਕ ਸਾਹਿਬ ਤੇ ਗੁਰੂ ਨਾਨਕ ਦੇ ਬੋਲੋ, ਨਹੀਂ ਤਾਂ ਅਸੀਂ ਦੂਜੀ ਗੱਲ ਨਾ ਕਰਿਓ। ਇਹ ਪਹਿਲਾਂ ਤੋਂ ਇਹ ਸਾਡਾ ਸਟੇਜ ਤੇ ਵੀ ਲਿਖਿਆ ਹੁੰਦਾ ਵੀ ਤੁਸੀਂ ਇੱਦਾਂ ਆਪਾਂ ਕਿਸੇ ਨੂੰ ਕੋਈ ਬਿਆਨ ਨਹੀਂ ਦੇਣਾ ਹੈਗਾ, ਠੀਕ ਹੈ ਨਾ ਜੀ? ਇਹ ਇਸ ਕਰਕੇ ਸਾਡੀ ਸਟੇਜ ਮੁੱਢ ਤੋਂ ਲੈ ਕੇ ਹੁਣ ਤੱਕ ਇਹ ਧਾਰਮਿਕ ਰਹੀ ਆ ਤੇ ਗਾਂਹ ਵੀ ਇਹੀ ਧਾਰਮਿਕ ਰਹਿਣੀ ਆ। ਇਹ ਸਾ- ਇਹ ਗੁਰੂ ਘਰ ਜਿਹੜਾ ਹੈਗਾ ਬੇਬੇ ਨਾਨਕੀ ਇਸਤਰੀ ਸਤਸੰਗ ਚੈਰੀਟੇਬਲ, ਇਹ ਗੁਰੂ ਘਰ ਦੀ ਜੋ ਸੇਵਾ ਸੰਭਾਲ ਆ ਜਾਂ ਬਣਾ ਰਿਹਾ ਸਾਰੀ ਦਾ ਵੀ ਇਹ ਟਰਸਟ ਵੱਲੋਂ ਹੋ ਰਹੀ ਆ। ਇੱਕ ਗੁਰੂ ਗੁਰੂ ਘਰ ਸਾਡਾ ਬਰਮਿੰਘਮ ਗੁਰਦੁਆਰਾ ਬੇਬੇ ਨਾਨਕੀ ਜੀ ਰੋਕਰੀ ਰੋਡ ਬਰਮਿੰਘਮ ਵਿੱਚ ਆ, ਤੇ ਦੂਸਰਾ ਮਾਤਾ ਨਾਨਕੀ ਹਸਪੀਟਲ ਅਨੰਦਪੁਰ ਸਾਹਿਬ ਫ੍ਰੀ ਚੱਲਦਾ ਹੈਗਾ। ਇੱਥੇ ਜਿਹੜੀਆਂ ਸੰਗਤਾਂ ਹੈਗੀਆਂ, ਸੰਗਤਾਂ ਦੀਆਂ ਸਹੂਲਤਾਂ ਲਈ ਸਾਰੇ ਜੋ ਰੂਮ ਵੀ ਆ, ਜੋ ਵੀ ਸਮਾਨ ਆ, ਉਹ ਸਾਡੇ ਕੋਲ, ਅਸੀਂ ਕਿਸੇ ਚੀਜ਼ ਦਾ ਕੋਈ ਕਿਸੇ ਨੂੰ ਕੁਛ ਨਹੀਂ। ਜੇ ਏਅਰ ਕੰਡੀਸ਼ਨ ਕਮਰੇ ਉਹ ਵੀ ਫ੍ਰੀ, ਜੇ ਗੀਜ਼ਰ ਵਾਲੇ ਕਮਰੇ ਆ ਡਬਲ ਬੈੱਡ ਉਹ ਵੀ ਫ੍ਰੀ ਆ, ਤੇ ਦੂਜੇ ਵੀ ਆ, ਕਿਉਂਕਿ ਇਹ ਗੁਰੂ ਨਾਨਕ ਸਾਹਿਬ ਦਾ ਭੈਣ ਦਾ ਉਹਨਾਂ ਦੀ ਬੀ- ਬੀਬੀ ਦਾ ਘਰ ਆ ਤੇ ਸਾਡੀ ਸਾਰਿਆਂ ਦੀ ਭੂਆ, ਤੇ ਭੂਆ ਦੇ ਘਰ ਇਹ ਭੂਆ ਕਿਰਾਇਆ ਨਹੀਂ ਦਿੰਦੀ। ਇਸ ਕਰਕੇ ਅਸੀਂ ਸਾਰੀਆਂ ਚੀਜ਼ਾਂ ਫ੍ਰੀ ਰੱਖੀਆਂ। ਐਂਬੂਲੈਂਸ ਵੀ ਸਾਡੇ ਕੋਲ ਆ। ਅਸੀਂ ਇ- ਇਲਾਕੇ 'ਚ ਜਿਹਨੂੰ ਵੀ ਕਿਸੇ ਨੂੰ ਚਾਹੀਦੀ ਆ, ਉਹਨਾਂ ਨੂੰ ਅਸੀਂ ਫ੍ਰੀ ਭੇਜਦੇ ਹਾਂ। ਹੁਣ ਕਈ ਵਾਰੀ ਕੀ ਹੁੰਦਾ, ਸਰਕਾਰੀ ਜਿਹੜੀਆਂ ਐਂਬੂਲੈਂਸਾਂ ਇਹ ਪੂਰਾ ਬੰਦਾ ਹੋ ਜਾਂਦਾ, ਉਹਨੂੰ ਨਹੀਂ ਲੈ ਕੇ ਜਾਂਦੇ, ਪਰ ਅਸੀਂ ਹਸਪਤਾਲ 'ਚ ਕਿਹਾ ਕੋਈ ਹੋਵੇ ਅਸੀਂ ਛੱਡ ਕੇ ਆਵਾਂਗੇ।
ਜੀ ਸਮੂਹ ਸੰਗਤ ਨੂੰ, ਦੇਸ਼ ਦੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਹੈ ਕਿ ਬੇਬੇ ਨਾਨਕੀ ਦੇ ਨਾਮ ਤੇ ਸੁਲਤਾਨਪੁਰ ਲੋਧੀ ਜੋ ਸਥਾਨ ਬਣਿਆ ਹੋਇਆ ਬੇਬੇ ਨਾਨਕੀ ਦਾ, ਜੋ ਵਿਦੇਸ਼ਾਂ ਤੋਂ ਵੀ ਸੰਗਤ ਆਉਂਦੀ ਹੈ, ਆਪਣੇ ਦੇਸ਼ ਤੋਂ ਸੰਗਤ ਆਉਂਦੀ ਹੈ, ਬੜੀ ਖੁਸ਼ੀ ਹੁੰਦੀ ਹੈ ਕਿ ਬੇਬੇ ਨਾਨਕੀ ਬਹੁਤ ਮਹਾਨ ਸੀ। ਬਾਬਾ ਨਾਨਕ ਜੀ, ਸਤਿਗੁਰੂ ਨਾਨਕ ਦੀ ਭੈਣ ਜਿਹੜੀ ਬੇਬੇ ਨਾਨਕੀ ਪੰਜ ਸਾਲ ਵੱਡੀ ਸੀ, ਬਹੁਤ ਮਹਾਨ ਸੀ, ਜਿਨ੍ਹਾਂ ਨੇ ਆਪਣੇ ਵੀਰ ਨੂੰ ਵੀਰ ਹੀ ਨਹੀਂ, ਉਹਨੂੰ ਪਰਮਾਤਮਾ ਰੂਪ ਕਰਕੇ ਵੇਖਿਆ ਤੇ ਮਤਲਬ ਉਹਦੇ ਨਾਲ ਕੋਲ ਔਲਾਦ ਵੀ ਨਹੀਂ, ਫਿਰ ਵੀ ਐਡੀ ਉਹ ਸਬਰ ਸੰਤੋਖ ਵਾਲੀ ਸੀ। ਉਹਨੇ ਆਪਣੇ ਵੀਰ ਨੂੰ ਰੱਬ ਰੂਪ ਕਰਕੇ ਦੇਖਿਆ। ਉਹਨਾਂ ਦਾ ਅੱਜ ਪੰਜ ਸੌ ਸੱਠਵਾਂ ਜਨਮ ਉਤਸਵ ਬੇਬੇ ਨਾਨਕੀ ਮਨਾਇਆ ਜਾ ਰਿਹਾ। ਦੇਸ਼ ਵਿਦੇਸ਼ ਦੀਆਂ ਸੰਗਤਾਂ ਰਲ ਕੇ ਮਨਾ ਰਹੀਆਂ। ਇੱਥੇ ਦੇ ਇੰਚਾਰਜ ਮੈਨੇਜਰ ਸਰਦਾਰ ਗੁਰੂ ਸਿੰਘ ਚਿੱਟੀ ਤੇ ਨਾਲ ਉਹਨਾਂ ਦੀ ਟੀਮ ਸਾਰੀ, ਟਰਸਟ ਵਰਕ ਜਿਹੜੇ ਨੇ, ਉਹ ਵੀ ਸਾਰੇ ਵਿਦੇਸ਼ਾਂ ਵਿੱਚ ਸੰਗਤ ਆਈ ਆ। ਰਲ ਮਿਲ ਕੇ ਉਹਨਾਂ ਦੇ ਜਿੱਥੇ ਅੱਜ ਇਹ ਜਨਮ ਉਤਸਵ ਮਨਾਇਆ, ਉੱਥੇ ਨਾਲ ਨਾਲ ਇਹ ਹਰ ਸਾਲ ਵਿਆਹ ਵੀ ਕਰਦੇ ਲੜਕੀਆਂ, ਗਰੀਬ ਲੜਕੀਆਂ ਲੋੜਵੰਦਾਂ ਦੇ। ਤੋ ਅੱਜ ਵਿਆਹ ਵੀ ਨੌ ਵਿਆਹ ਇਹਨਾਂ ਬੁੱਕ ਕੀਤੇ ਸੀ, ਅੱਜ ਵਿਆਹ ਵੀ ਕੀਤੇ ਜਾ ਰਹੇ, ਬੜੀ ਖੁਸ਼ੀ ਦੀ ਗੱਲ ਆ। ਸੋ ਇਹ ਸਾਰੀ ਸੰਗਤ ਨੂੰ ਵਧਾਈ ਆ ਤੇ ਕਿਉਂਕਿ ਸੰਗਤ ਦੇ ਨਾਲ ਹੀ ਇਹ ਗੁਰੂ ਘਰ ਸੋਭਦੇ ਆ। ਤੇ ਬੇਬੇ ਨਾਨਕੀ ਬੜੀ ਮਹਾਨ ਸੀ, ਜਿਨ੍ਹਾਂ ਨੇ ਬਹੁਤ ਵੱਡੀ ਉਹਨੇ ਭਗਤੀ ਸੀ, ਜਿਨ੍ਹਾਂ ਨੇ ਸਮਝ ਲਓ ਇਸ ਅਸਥਾਨ ਤੇ ਇੱਥੇ ਸੁਲਤਾਨਪੁਰ ਲੋਧੀ ਰਹਿ ਕੇ ਆਪਣੀ ਵੀਰ ਦੀ ਸੇਵਾ ਕੀਤੀ, ਗਰੀਬ ਲੋਕਾਂ ਦੀ ਸੇਵਾ ਕੀਤੀ ਆ। ਸੋ ਸਾਰਿਆਂ ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।